ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਟੌਪਿਕ ਤੇ ਗੱਲ ਕਰਾਂਗੇ। ਆਓ ਸ਼ੁਰੂ ਕਰੀਏ। ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ, ਰੱਬ ਕੋਲੋਂ ਸ਼ਾਂਤੀ, ਸਬਰ, ਸੁੱਖ ਮੰਗਦੇ ਹਾਂ। ਪਰ ਸਵਾਲ ਇਹ ਹੈ, ਜਦ ਰੋਜ਼ ਅਰਦਾਸ ਹੋ ਰਹੀ ਹੈ, ਫਿਰ ਘਰ ਵਿੱਚ ਝਗੜੇ ਕਿਉਂ, ਤਣਾਅ ਕਿਉਂ, ਗੁੱਸਾ, ਨਫ਼ਰਤ ਕਿਉਂ? ਕੀ ਸਾਡੀ ਅਰਦਾਸ ਕਬੂਲ ਨਹੀਂ ਹੋ ਰਹੀ ਜਾਂ ਸਾਡੇ ਕੋਲੋਂ ਕੋਈ ਭੁੱਲ ਹੋ ਰਹੀ ਹੈ? ਇਸ ਵੀਡੀਓ ਵਿੱਚ ਅਸੀਂ ਖੋਲਾਂਗੇ ਉਸ ਸੱਚ ਨੂੰ ਜਿਸ ਨੂੰ ਅਸੀਂ ਰੋਜ਼ ਦੇਖਦੇ ਹਾਂ ਪਰ ਸਮਝਦੇ ਨਹੀਂ। ਵੀਡੀਓ ਐਂਡ ਤੱਕ ਦੇਖਿਓ, ਤੁਹਾਡੀ ਸੋਚ ਬਦਲ ਜਾਵੇਗੀ। ਅਸਲ ਅਸਲ ਵਿੱਚ ਅਰਦਾਸ ਕੇਵਲ ਜ਼ੁਬਾਨ ਤੋਂ ਨਹੀਂ, ਦਿਲ ਤੋਂ ਕਰਨੀ ਚਾਹੀਦੀ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਅਰਦਾਸ ਕਰਨੀ ਹੈ ਤਾਂ ਮਨ ਵੀ ਨਿਰਮਲ ਹੋਣਾ ਚਾਹੀਦਾ ਹੈ। ਅਸੀਂ ਰੱਬ ਕੋਲੋਂ ਸ਼ਾਂਤੀ ਮੰਗਦੇ ਹਾਂ, ਪਰ ਕੀ ਅਰਦਾਸ ਸਿਰਫ ਹੱਥ ਜੋੜਨ ਨਾਲ ਹੀ ਹੁੰਦੀ ਹੈ ਜਾਂ ਅੰਦਰੋਂ ਵੀ ਨਿਮਰਤਾ ਦੀ ਲੋੜ ਹੁੰਦੀ ਹੈ? ਗੁਰੂ ਨਾਨਕ ਜੀ ਦੱਸਦੇ ਹਨ, ਜੇ ਘਰ ਅੰਦਰ ਪਿਆਰ ਨਹੀਂ ਤਾਂ ਅਰਦਾਸ ਕਿਵੇਂ ਸੱਚੀ ਹੋ ਸਕਦੀ ਹੈ? ਗੁਰਬਾਣੀ ਵੀ ਸਾਨੂੰ ਸਿਖਾਉਂਦੀ ਹੈ, ਮੰਨਿ ਜੀਤੈ ਜਗੁ ਜੀਤੁ। ਜੇ ਅਸੀਂ ਆਪਣਾ ਮਨ ਜਿੱਤ ਲਿਆ ਤਾਂ ਇਹੀ ਸਭ ਤੋਂ ਵੱਡੀ ਫਤਿਹ ਹੈ। ਅਸੀਂ ਕਹਿ ਦਿੰਦੇ ਹਾਂ, ਵਾਹਿਗੁਰੂ ਜੀ ਤੁਸੀਂ ਮੇਰੇ ਨਾਲ ਹੋ, ਪਰ ਜਦੋਂ ਮਾਂ-ਪਿਓ ਨੂੰ ਗੁੱਸਾ ਆਉਂਦਾ ਹੈ ਜਾਂ ਭੈਣ-ਭਰਾ ਵਿੱਚ ਝਗੜਾ ਹੁੰਦਾ ਹੈ, ਤਾਂ ਸਾਨੂੰ ਆਪਣਾ ਧੀਰਜ ਕਿਉਂ ਨਹੀਂ ਯਾਦ ਆਉਂਦਾ? ਕਦੇ ਸੋਚਿਆ, ਜੇ ਅਸੀਂ ਅਰਦਾਸ ਕਰਕੇ ਵੀ ਕਲੇਸ਼ ਵਿੱਚ ਰਹੀਏ ਤਾਂ ਕਿਤੇ ਨਾ ਕਿਤੇ ਅਸੀਂ ਹੀ ਕਮਜ਼ੋਰ ਹੋ ਰਹੇ ਹਾਂ। ਇੱਕ ਹੋਰ ਗੁਰਬਾਣੀ ਦੀ ਤੁਕ ਹੈ, ਜਿਨ੍ਹਾਂ ਸਤਿਗੁਰ ਨੂੰ ਸੇਵਿਆ ਤਿਨ੍ਹਾਂ ਕਦੇ ਨਾਹੀ ਰੋਇਆ। ਜੋ ਰੱਬ ਦੀ ਸੇਵਾ ਕਰਦੇ ਨੇ, ਉਹ ਕਦੇ ਰੌਲਾ ਨਹੀਂ ਪਾਉਂਦੇ। ਸਾਡੀ ਅਰਦਾਸ ਅਸਲ ਵਿੱਚ ਤਦ ਹੀ ਕਬੂਲ ਹੁੰਦੀ ਹੈ ਜਦ ਅਸੀਂ ਆਪਣੇ ਵਿਵਹਾਰ ਵਿੱਚ ਰੱਬ ਦੀ ਝਲਕ ਦਿਖਾਉਂਦੇ ਹਾਂ। ਮਿੱਠੇ ਬੋਲ, ਸਬਰ, ਮਾਫ਼ੀ, ਇਹ ਅਰਦਾਸ ਦਾ ਹਿੱਸਾ ਹੈ। ਰੱਬ ਸਾਨੂੰ ਰੋਜ਼ ਦੇ ਰੋਜ਼ ਮੌਕਾ ਦਿੰਦਾ ਹੈ, ਇੱਕ ਨਵਾਂ ਦਿਨ, ਇੱਕ ਨਵੀਂ ਸ਼ੁਰੂਆਤ। ਪਰ ਅਸੀਂ ਕੀ ਕਰਦੇ ਹਾਂ? ਰੋਜ਼ ਪੁਰਾਣੀਆਂ ਗੱਲਾਂ ਲੈ ਕੇ ਬੈਠ ਜਾਂਦੇ ਹਾਂ ਤੇ ਆਪਣਾ ਨਵਾਂ ਦਿਨ ਨੂੰ ਉਸੇ ਤਰ੍ਹਾਂ ਮਹਿਸੂਸ ਕਰਦੇ ਹਾਂ। ਰੋਜ਼ ਦੀ ਅਰਦਾਸ 'ਚ ਅਸੀਂ ਅਗਲੇ ਨੂੰ ਮਾਫ਼ ਕਰਨ ਦੀ ਗੱਲ ਕਰਦੇ ਹਾਂ। ਸੱਚੀ ਅਰਦਾਸ ਉਹ ਹੁੰਦੀ ਹੈ ਜਿੱਥੇ ਅਸੀਂ ਆਪਣਾ ਅਹੰਕਾਰ ਵੀ ਰੱਬ ਅੱਗੇ ਰੱਖ ਦਈਏ ਤੇ ਆਪਣੇ ਆਪ ਨੂੰ ਨੀਵਾਂ ਸਮਝੀਏ। ਜੇ ਅਸੀਂ ਸੱਚੇ ਦਿਲ ਨਾਲ ਅਰਦਾਸ ਕਰੀਏ ਤਾਂ ਸਾਡੀ ਅਰਦਾਸ ਜ਼ਰੂਰ ਕਬੂਲ ਹੁੰਦੀ ਹੈ।
ਇਹ ਨਹੀਂ ਨਾ ਕਿ ਅਸੀਂ ਆਪਣੀ ਅਰਦਾਸ, ਜੋ ਅਸੀਂ ਮੰਗਣਾ ਹੈ, ਅਸੀਂ ਉੱਚ ਉੱਚੀ ਉੱਚੀ ਬੋਲ ਕੇ ਗੁਰਦੁਆਰੇ, ਮੰਦਿਰ ਵਿੱਚ ਜਾਂ ਫਿਰ ਚਰਚ ਵਿੱਚ ਦੱਸਦੇ ਹਾਂ। ਨਹੀਂ, ਅਸੀਂ ਆਪਣੇ ਮਨ ਵਿੱਚ ਬਿਲਕੁਲ ਆਰਾਮ ਨਾਲ, ਧੀਰਜ ਨਾਲ ਬੋਲਦੇ ਹਾਂ। ਕੀ ਰੱਬ ਨੂੰ ਜਿੱਦਾਂ ਧੀਰੇ ਹੌਲੀ ਬੋਲ ਰਹੇ ਹਾਂ, ਕਿ ਰੱਬ ਨੂੰ ਨਹੀਂ ਸੁਣਦਾ? ਰੱਬ ਨੂੰ ਸਭ ਕੁਝ ਸੁਣਦਾ ਹੈ, ਉਹ ਸਾਡੇ ਕੋਲ ਹੀ ਹੁੰਦਾ ਹੈ। ਸਾਨੂੰ ਬਸ ਉਸ ਨੂੰ ਮਹਿਸੂਸ ਕਰਨ ਦੀ ਲੋੜ ਹੈ। ਜਿਹੜੇ ਲੋਕ ਦੂਸਰਿਆਂ ਦਾ ਬੁਰਾ ਕਰਦੇ ਹਨ ਤੇ ਰੱਬ ਕੋਲੋਂ ਵੀ ਨਹੀਂ ਨਹੀਂ ਡਰਦੇ, ਤੇ ਉਹਨਾਂ ਦਾ ਕੁਝ ਨਹੀਂ ਹੋ ਸਕਦਾ। ਪਰ ਪਰ ਇੱਕ ਨਾ ਇੱਕ ਦਿਨ ਉਹਨਾਂ ਦਾ ਪਾਪ ਦਾ ਘੜਾ ਜ਼ਰੂਰ ਭਰ ਜਾਂਦਾ ਹੈ ਤੇ ਉਹ ਇੱਕ ਨਾ ਦਿਨ ਘੜਾ ਟੁੱਟਦਾ ਹੀ ਟੁੱਟਦਾ ਹੈ। ਤੇ ਅਸੀਂ ਬਾਹਰ ਦੀ ਪੂਜਾ ਜ਼ਰੂਰ ਕਰਦੇ ਹਾਂ, ਪਰ ਅੰਦਰ ਦੀ ਕੀ ਕਰੀਏ? ਆਓ ਅਰਦਾਸ ਨਾਲ ਆਪਣੇ ਮਨ ਨੂੰ ਨਿਮਰਤਾ ਨਾਲ ਭਰੀਏ। ਜੇ ਅਗਰ ਇਹ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਾਂਗੇ ਤੁਹਾਨੂੰ ਇੱਦਾਂ ਦੀਆਂ ਹੀ ਗੁਰਬਾਣੀ ਵਾਲੀਆਂ ਵੀਡੀਓਆਂ ਦੇ ਨਾਲ। ਧੰਨਵਾਦ।